ਸ਼ਰਮਾ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਇਹ ਇੱਕ ਐਸਾ ਮੁੱਦਾ ਸਾਹਮਣੇ ਲਿਆਂਦਾ ਜਿਹਦੇ 'ਚ ਦੁਕਾਨਦਾਰ ਸਫਰਰ ਹੈ। ਮੈਂ ਸਰਕਾਰ ਦਾ ਜਿਹੜਾ ਇਹ ਪ੍ਰੋਪੇਗੈਂਡਾ ਜਾਂ ਇਹ ਐਡ ਕਿ ਚੀਜ਼ਾਂ ਇੱਕਦਮ ਸਸਤੀਆਂ ਹੋ ਗਈਆਂ ਜੀ, ਕੰਜ਼ਿਊਮਰ ਨੂੰ ਬਹੁਤ ਫਾਇਦਾ ਹੋਊਗਾ, ਪਰ ਚੂੰਕਿ ਅਸੀਂ ਰਿਟੇਲ ਦਾ ਕੰਮ ਕਰਦੇ ਹਾਂ, ਜਿਹੜੇ ਸਾਡੇ ਦੁਕਾਨਦਾਰ ਕੰਜ਼ਿਊਮਰ ਨੂੰ ਡਾਇਰੈਕਟ ਸੌਦਾ ਦੇ ਰਹੇ ਆ, ਕਿਉਂਕਿ ਸਾਡਾ ਹਰ ਇੱਕ ਕੰਜ਼ਿਊਮਰ ਛੋਟੇ ਵੱਡੇ ਨਾਲ ਡਾਇਰੈਕਟ ਲਿੰਕ ਹੈ। ਜਿਹੜੇ ਕੰਪੋਜੀਸ਼ਨ ਡੀਲਰ ਹੈ ਜਾਂ ਜਿਨ੍ਹਾਂ ਕੋਲੇ ਨਾ ਜੀ ਐਸ ਟੀ ਨਾ ਕੰਪੋਜੀਸ਼ਨ ਹੈ, ਉਹਨਾਂ ਨੇ ਬਾਈ ਸਤੰਬਰ ਤੋਂ ਪਹਿਲਾਂ ਜੋ ਮਾਲ ਖਰੀਦਿਆ ਹੋਇਆ ਉਹ ਸਾਰਾ ਟੈਕਸ ਦੇ ਕੇ ਆਏ ਔਰ ਉਸ ਤੋਂ ਬਾਅਦ ਉਹਨਾਂ ਨੇ ਇੱਕ ਪਰਸੈਂਟ ਐਕਸਟਰਾ ਦੇਣਾ ਔਨ ਸੇਲ। ਸੋ ਕੰਜ਼ਿਊਮਰ ਨੂੰ ਉਹ ਕਿਵੇਂ ਫੀਡ ਕਰਨਗੇ? ਨਾ ਸਰਕਾਰ ਨੂੰ ਉਹਨਾਂ ਨੇ ਕੋਈ ਕਲੇਮ ਦੇਣਾ, ਨਾ ਕਿਸੇ ਪਾਰਟੀ ਨੇ ਦੇਣਾ, ਨਾ ਕਿਸੇ ਕੰਪਨੀ ਨੇ ਦੇਣਾ। ਸੋ ਇਹ ਇੱਕ ਲੜਾਈ ਦਾ ਮੁੱਦਾ ਹੋ ਗਿਆ ਕਿ ਕੰਜ਼ਿਊਮਰ ਇਹ ਸਮਝਦਾ ਕਿ ਹਰ ਚੀਜ਼ ਸਸਤੀ ਹੋ ਗਈ। ਦੂਸਰਾ ਮੇਰਾ ਪੁਆਇੰਟ ਹੈ ਕਿ ਸਿਰਫ ਸਰਕਾਰ ਉਹਨਾਂ ਚੀਜ਼ਾਂ ਦੀ ਐਡ ਕਰ ਰਹੀ ਹੈ ਜਿਨ੍ਹਾਂ ਦੇ ਰੇਟ ਘੱਟ ਹੋਏ ਆ, ਲੇਕਿਨ ਜਿਨ੍ਹਾਂ ਦੇ ਵਧਾਏ ਆ ਉਹਨਾਂ ਦੀ ਵੀ ਤੇ ਨਾਲ ਐਡ ਹੋਣੀ ਚਾਹੀਦੀ ਹੈ ਤਾਂ ਕਿ ਸਾਨੂੰ ਪਤਾ ਲੱਗੇ, ਕੰਜ਼ਿਊਮਰ ਨੂੰ ਪਤਾ ਲੱਗੇ ਕਿ ਜੋ ਚੀਜ਼ ਵਧੇ ਰੇਟ ਹੈ ਉਹ ਉਹਨਾਂ ਨੂੰ ਮਹਿੰਗੀ ਵੀ ਮਿਲਣੀ ਹੈ। ਸੋ ਇਹ ਦੋ ਤਿੰਨ ਐਸੀਆਂ ਗੱਲਾਂ ਹੈ। ਅਸੀਂ ਤਾਂ ਡਿਮਾਂਡ ਕਰ ਰਹੇ ਸੀਗੇ ਕਿ ਕੰਪੋਜੀਸ਼ਨ ਜਿਹੜਾ ਹੈਗਾ, ਜਦੋਂ ਅਸੀਂ ਆਲਰੇਡੀ ਸਾਰਾ ਟੈਕਸ ਦੇ ਦਿੰਦੇ ਹਾਂ ਤਾਂ ਇੱਕ ਪਰਸੈਂਟ ਟੈਕਸ ਬਹੁਤ ਜ਼ਿਆਦਾ ਹੈ, ਇਹ ਘੱਟ ਕਰਨਾ ਚਾਹੀਦਾ, ਇਹ ਇੱਕ ਪਰਸੈਂਟ ਤੋਂ ਘਟਾ ਕੇ ਜ਼ੀਰੋ ਟੂ ਫਾਈਵ ਕਰਨਾ ਚਾਹੀਦਾ। ਲੇਕਿਨ ਸਰਕਾਰ ਨੇ ਜਿੱਥੇ ਕਹਿੰਦੇ ਉਤਸਵ ਮਨਾਓ, ਲੇਕਿਨ ਕੰਜ਼ਿਊਮਰ ਦੇ ਨਹੀਂ, ਜਿਨ੍ਹਾਂ ਕੋਲ ਕੰਪੋਜੀਸ਼ਨ ਹੈ ਜਾਂ ਜਿਨ੍ਹਾਂ ਕੋਲ ਲਾਇਸੈਂਸ ਕੋਈ ਵੀ ਨਹੀਂ ਹੈ, ਉਹਨਾਂ ਲਈ ਤਾਂ ਮਾਤਮ ਵਾਲੀ ਗੱਲ ਹੋਈ ਪਈ ਹੈ, ਨਾ ਕਿ ਉਤਸਵ ਵਾਲੀ।
ਸਰ, ਇੱਕ ਜਿਹੜੇ ਆਮ ਛੋਟੇ ਦੁਕਾਨਦਾਰ ਆ ਉਹਨਾਂ ਨੂੰ ਪਰੇਸ਼ਾਨੀ ਆ ਰਹੀ ਹੈ, ਉਹਦੇ ਜ਼ਿਆਦਾਤਰ ਜਿਹੜੇ ਰਿਟੇਲਰ ਹੈ ਕਰਿਆਨੇ ਵਾਲੇ, ਉਹ ਵਿੱਚ ਜ਼ਿਆਦਾ ਸਫਰ ਹੋ ਰਿਹਾ। ਉਹਨਾਂ ਨੂੰ ਕਿਹੜੀਆਂ ਕਿਹੜੀਆਂ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ? ਲੋਕਾਂ ਨਾਲ ਮੈਂ ਪਤਾ ਲੱਗਿਆ ਵੀ ਕੋਈ ਝਗੜਾ ਜਾਂ ਕੋਈ ਰੌਲਾ ਲੋਕ ਪਾਉਂਦੇ ਆ।
ਲੋਕਾਂ ਦਾ ਇਹੀ ਹੈ ਜੀ, ਹਰ ਇੱਕ ਦੇ ਦਿਮਾਗ 'ਚ ਸਰਕਾਰ ਨੇ ਬਿਠਾਤਾ ਕਿ ਹਰ ਚੀਜ਼ ਸਸਤੀ ਹੋ ਗਈ ਹੈ, ਉਹਨਾਂ ਨੂੰ ਪਤਾ ਨਹੀਂ ਕਿੰਨਾ ਕੁ ਫਾਇਦਾ ਹੋ ਜਾਊਗਾ। ਲੇਕਿਨ ਸਰਕਾਰਾਂ ਜੋ ਪਾਸ ਕਰਦੀਆਂ ਉਹ ਬੈਲੈਂਸ ਹੁੰਦਾ ਹੈ, ਕੁਝ ਟੈਕਸ ਵਧਾਤਾ, ਕੁਝ ਘਟਾਤਾ, ਲੇਕਿਨ ਵੱਧ ਵਾਲਾ ਡਿਕਲੇਅਰ ਨਹੀਂ ਕਰਦੇ। ਇਸ ਕਰਕੇ ਕੰਜ਼ਿਊਮਰ ਦੇ ਦਿਮਾਗ 'ਚ ਇਹੀ ਹੈ। ਔਰ ਸਾਡੇ ਨਾਲ ਚੂੰਕਿ ਡੀਲਿੰਗ ਡਾਇਰੈਕਟ ਹੈ, ਉਹ ਆ ਕੇ ਇਹੀ ਕਹਿੰਦੇ, ਸੇਠਾ ਤੂੰ ਤਾਂ ਠੱਗੀ ਮਾਰੀ ਜਾਂਦਾ, ਰੇਟ ਘਟਾਤਾ ਸਰਕਾਰ ਨੇ, ਹੁਣ ਅਠਾਰਾਂ ਪਰਸੈਂਟ ਵਾਲੀ ਚੀਜ਼ ਅਠਾਰਾਂ ਪਰਸੈਂਟ ਰਹਿ ਗਈ ਤੇ ਕੰਜ਼ਿਊਮਰ ਤਾਂ ਕਹਿੰਦਾ ਉਹ ਵੀ ਘਟ ਗਿਆ ਜੀ। ਅਠਾਰਾਂ ਪਰਸੈਂਟ ਵਾਲੀ ਜਿਹੜੀ ਅਠਾਰਾਂ 'ਚ ਰਹਿ ਗਈ ਜਾਂ ਬਾਰਾਂ ਵਾਲੀ ਜਿਹੜੀ ਅਠਾਰਾਂ 'ਚ ਚਲੀ ਗਈ ਆ, ਉਹਨਾਂ ਦਾ ਕੋਈ ਹੈ ਨਹੀਂ ਕਲੈਰੀਫਿਕੇਸ਼ਨ। ਜਿਹੜੀ ਬਾਰਾਂ ਵਾਲੀ ਪੰਜ 'ਚ ਆ ਗਈ ਉਹ ਤਾਂ ਅਸੀਂ ਦੇਵਾਂਗੇ, ਪਰ ਅਸੀਂ ਤਾਂ ਬਾਰਾਂ ਪਰਸੈਂਟ ਜਾਂ ਅਠਾਰਾਂ ਪਰਸੈਂਟ ਆਲਰੇਡੀ ਦੇ ਬੈਠੇ ਹਾਂ।
ਔਰ ਉਹਦਾ ਕੰਪਨਸੇਸ਼ਨ ਨਾ ਸਾਨੂੰ ਕੰਪਨੀ ਦੇਣਾ, ਨਾ ਸਰਕਾਰ ਨੇ ਦੇਣਾ। ਇਸ ਕਰਕੇ ਹਰ ਇੱਕ ਕੰਜ਼ਿਊਮਰ ਨਾਲ ਸਾਡੇ ਸਵੇਰ ਤੋਂ ਸ਼ਾਮ ਤੱਕ ਇਹੀ ਬਹਿਸ ਰਹਿੰਦੀ ਹੈ। ਤਾਂ ਸਾਡੇ ਲਈ ਤਾਂ ਇੱਕ ਬਹੁਤ ਵੱਡਾ ਮੁੱਦਾ ਖੜਾ ਕਰਤਾ।
ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਨੋ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਉਹ ਪੋਜੀਸ਼ਨ ਕਲੀਅਰ ਕਰੇ। ਨੌ ਕਰੋੜ ਰਿਟੇਲਰ ਹੈ ਇੰਡੀਆ ਦੇ ਅੰਦਰ, ਉਹਨਾਂ ਨੂੰ ਜੋ ਸਾਹਮਣਾ ਕਰਨਾ ਪਿਆ, ਸਰਕਾਰ ਡਿਕਲੇਅਰ ਕਰੇ ਵੀ ਅਸੀਂ ਕੁਝ ਰੇਟ ਵਧਾਏ ਵੀ ਹੈ, ਕੁਝ ਘਟਾਏ ਵੀ ਹੈ। ਔਰ ਦੁਕਾਨਦਾਰ ਦਾ ਇਹਦੇ 'ਚ, ਰਿਟੇਲਰ ਦਾ, ਜਿਹੜੇ ਕੰਪੋਜੀਸ਼ਨ ਵਾਲੇ ਆ, ਜਿਨ੍ਹਾਂ ਕੋਲੇ ਨੰਬਰ ਨਹੀਂ ਹੈ, ਉਹਨਾਂ ਦਾ ਕੋਈ ਕਸੂਰ ਨਹੀਂ ਹੈ। ਸੋ ਜਦੋਂ ਤੱਕ ਇਹ ਕਲੀਅਰ ਨਹੀਂ ਕਰਦੇ ਤਾਂ ਸਾਡੇ ਕੋਲੇ ਤਾਂ ਇਹ ਚੱਲਦਾ ਹੀ ਰਹੂਗਾ ਚੱਕਾ। ਸੋ ਸਾਡੀ ਤਾਂ ਇਹ ਡਿਮਾਂਡ ਹੈ ਕਿ ਇਸ ਨੂੰ ਬਿਲਕੁਲ ਓਪਨ ਹੋਣਾ ਚਾਹੀਦਾ, ਨਾ ਕਿ ਸਰਕਾਰ ਲੁਕੋ ਕੇ ਕੋਈ ਆਪ ਦਾ ਬੈਨੀਫਿਟ ਦਾ ਗੱਲ ਕਰੇ। ਅਸੀਂ ਤਾਂ ਆਲਰੇਡੀ ਸਫਰਰ ਹੈ। ਸਾਡੇ ਦੋ ਲੱਖ ਕਾਊਂਟਰ ਤਾਂ ਇੰਡੀਆ 'ਚ ਆਲਰੇਡੀ ਬੰਦ ਹੋ ਗਏ ਪਿਛਲੇ ਦੋ ਸਾਲ 'ਚ। ਬਿਜ਼ਨਸ ਸਾਡਾ ਵੈਸੇ ਹੀ ਘੱਟ ਹੈ, ਆਨਲਾਈਨ ਕਰਕੇ, ਮਾਲ ਸਿਸਟਮ ਕਰਕੇ। ਸੋ ਅਸੀਂ ਤਾਂ ਮਤਲਬ ਪਹਿਲਾਂ ਹੀ ਇੰਨੇ ਸਫਰਰ ਹੈ, ਹੁਣ ਜਿਹੜੇ ਕਸਟਮਰ ਥੋੜਾ ਮੋਟਾ ਹੈ ਉਹ ਵੀ ਸਾਡੇ ਨਾਲ ਹੁਣ ਸਵੇਰ ਤੋਂ ਸ਼ਾਮ ਤੱਕ ਬਜਾਏ ਦੁਕਾਨਦਾਰੀ ਕਰਨ ਦੇ ਉਹਨਾਂ ਦੇ ਨਾਲ ਸਾਡਾ ਲੜਾਈ ਝਗੜੇ ਵਾਲੀ ਗੱਲ ਹੋ ਜਾਂਦੀ ਹੈ।